ਭਾਜੀ, ਕਿਹੜੇ ਪਿੰਡ 'ਚ ਆਪਾਂ ਖੜੇ ਹਾਂ ਜੀ?
ਭਾਈ ਜੱਬੋਵਾਲ ਪਿੰਡ ਵਾ।
ਕੀ ਹੋਇਆ ਵੀਰੇ ਜੀ?
ਮੇਰਾ ਨਾਮ ਸੁਖਵਿੰਦਰ ਕੁਮਾਰ, ਬਲਵੀਰ ਸਿੰਘ ਫਾਦਰ ਨੇ ਬਲਵੀਰ ਸਿੰਘ। ਸਰ, ਆ ਪਾਣੀ ਪੈ ਰਿਹਾ ਛੇ ਮਹੀਨੇ ਦਾ ਇੱਥੇ ਟੂਟੀ ਦਾ, ਇਹ ਲੀਕ ਕਰਦਾ। ਇਹਦੇ ਪਾਣੀ ਪੈਣ ਕਰਕੇ ਸਾਡਾ ਸਾਰਾ ਨੁਕਸਾਨ ਆਲੇ ਦੁਆਲੇ ਹੋ ਰਿਹਾ। ਸਾਨੂੰ ਇਹ ਪਾਣੀ ਲੀਕ ਹੋਣ ਕਰਕੇ ਸਾਡਾ ਨੁਕਸਾਨ ਇਸੇ ਕਰਕੇ ਹੋ ਰਿਹਾ ਕਿ ਸਾਨੂੰ ਸ਼ੱਕ ਵਾ ਕਿ ਪਾਣੀ ਇਹਦੇ ਕਰਕੇ ਸਾਰਾ ਨੁਕਸਾਨ ਹੋ ਰਿਹਾ। ਸਰ, ਉਹ ਸਾਡਾ ਮਕਾਨ ਉਹ ਦੇਖੋ ਤੇੜਾਂ ਆ ਰਹੀਆਂ, ਸਾਡਾ ਫਰਸ਼ ਸਾਰਾ ਬੈਠ ਗਿਆ ਤੇ ਸਾਨੂੰ ਇਹ ਪ੍ਰੋਬਲਮ ਦੁਆ ਆ ਰਹੀ ਹੈ ਕਿ ਪ੍ਰਸ਼ਾਸਨ ਸਾਡੀ ਸੁਣਵਾਈ ਕਰੇ ਕਿ ਸਾਡਾ ਜੋ ਨੁਕਸਾਨ ਹੋ ਰਿਹਾ ਹੈ ਉਹ ਨੁਕਸਾਨ ਦੀ ਭਰਪਾਈ ਪ੍ਰਸ਼ਾਸਨ ਕਰੇ।
ਵੀਰੇ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਸਰ, ਕੰਧਾਂ ਅੰਦਰ, ਛੱਤ ਸਾਰੀ ਬੈਠ ਗਈ ਆ। ਤੇ ਸਾਡੇ ਪੰਜ ਖਣਾ ਦਾ ਮਕਾਨ ਆ ਜੀ।
ਕਿੰਨੇ ਖਣਾਂ ਦਾ ਮਕਾਨ ਹੈ?
ਉਹ ਸਾਰਾ ਸਾਨੂੰ ਸ਼ੱਕ ਪੈ ਰਹੀ ਹੈ ਕਿ ਸਾਰਾ ਡਿੱਗਣ ਦੀ ਪ੍ਰੋਬਲਮ ਦੇ ਵਿੱਚ ਆ ਰਿਹਾ ਤੇ ਸਾਡੀਆਂ ਉਹ ਜਿਹੜੀਆਂ ਕ- ਛੱਤ ਵਾ, ਬਾਲੇ ਆ, ਉਹ ਦੋ ਦੋ ਤਿੰਨ ਤਿੰਨ ਇੰਚ ਪਿੱਛੇ ਛੱਡ ਗਏ ਆ ਤੇ ਉਹ ਸਾਰੇ ਡਿੱਗਣ ਦੀ ਹਾਲਾ- ਹਾਲਤ ਦੇ ਵਿੱਚ ਹੈਗੇ ਆ।
ਪ੍ਰਸ਼ਾਸਨ ਕੋਲੋਂ ਮੰਗ ਕੀ ਕਰਦੇ ਆ?
ਕਿ ਸਾਡੀ ਸੁਣਵਾਈ ਕਰੇ ਕਿ ਆ ਟੂਟੀ ਪਾਣੀ ਆ ਲੀਕ ਕਰਦਾ, ਇਹ ਸੈੱਟ ਹੋਵੇ ਤੇ ਸਾਡਾ ਜੋ ਨੁਕਸਾਨ ਹੋ ਰਿਹਾ ਆ ਉਹ ਸਾਡੀ ਭਰਪਾਈ ਪ੍ਰਸ਼ਾਸਨ ਕਰੇ।
ਵੀਰੇ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਸ਼ ਹੈ ਜੀ।
ਤੇ ਵੀਰੇ ਜੀ, ਗੱਲ ਕੀ ਹੋਈ ਆ?
ਪਿੰਡ ਜੱਬੋਵਾਲ ਜੀ। ਇਹਨਾਂ ਦੇ ਟੂਟੀ ਹੁੰਦੀ ਸੀਗੀ ਸਰਕਾਰੀ ਪਾਣੀ ਦੀ ਤੇ ਇੱਥੇ ਨਾਲੀ ਨਿਕਲਦੀ ਹੁੰਦੀ ਸੀ, ਇਹਨਾਂ ਨੇ ਪੇ ਗੌਰ ਨਹੀਂ ਕੀਤਾ ਜੀ। ਇਹਨਾਂ ਦੇ ਵੀ ਆ ਵੀ ਤੇੜਾ ਆ ਗਈਆਂ ਜੀ ਸਾਰੇ, ਆ ਵੀ ਸਾਰਾ ਬਹਿ ਗਿਆ ਜੀ, ਤੁਰ ਪਿਆ ਕੋਠਾ ਵੀ ਤੁਰਿਆ ਹੈ ਜੀ ਗਾਂਹ ਤੋਂ।
ਇਹ ਇਹ ਇੰਜ ਲੱਗਦਾ ਕਿ ਜਿਸ ਤਰ੍ਹਾਂ ਇੱਧਰ ਨੂੰ ਰਸਤੇ ਵਾਲੀ ਸਾਈਡ ਨੂੰ ਇਹ ਧੱਕ ਵੱਜ ਗਈ ਹੈ।
ਹਾਂਜੀ ਹਾਂਜੀ, ਫਿਰ ਇੱਧਰ ਨੂੰ ਡਿੱਗੂਗੀ, ਨੁਕਸਾਨ ਹੋਊਗਾ ਕੱਲ੍ਹ ਨੂੰ ਜੀ। ਹੁਣ ਇਹਨਾਂ ਨੂੰ ਵੀ ਕਰਨਾ ਚਾਹੀਦਾ ਆ। ਬਾਕੀ ਆਪਾਂ ਇਹੀ ਕਹਿੰਦੇ ਆ ਪ੍ਰਸ਼ਾਸਨ ਗਲੀਆਂ ਦਾ ਵੀ ਕਰਾਵੇ। ਹੁਣ ਗਲੀ ਕਰਕੇ ਹੋਇਆ ਜੀ, ਗਲੀ ਵੀ ਸਾਰੀ ਇੱਧਰੋਂ ਬੈਠੀ ਹੈ ਜੀ, ਦੇਖੋ ਅੰਦਰੋਂ ਵੀ।
ਤਿੰਨ ਸਾਲ ਹੋ ਗਏ ਡਿੱਗਿਆਂ ਨੂੰ।
ਭੈਣ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰੇਖਾ ਰਾਣੀ ਆ, ਪਿੰਡ ਜੱਬੋਵਾਲ ਤੋਂ।
ਕਿਹੜੇ ਪਿੰਡ ਵਿੱਚ ਖੜੇ ਆ ਜੀ? ਕੀ ਹੋਇਆ ਜੀ?
ਆਹ ਮੀਂਹ ਦੇ ਨਾਲ ਇੰਨੀ ਜ਼ਿਆਦਾ ਪ੍ਰੋਬਲਮ ਆਈ ਆ। ਆਹ ਦੇਖੋ ਤੇੜਾਂ ਆ ਗਈਆਂ ਤੇ ਮੀਂਹ ਦੇ ਨਾਲ ਆਸੇ-ਪਾਸੇ ਦੀਆਂ ਜਿਹੜੀਆਂ ਕੰਧਾਂ ਉਹ ਵੀ ਸਾਰੀਆਂ ਜਿਹੜੀਆਂ ਬੇਕਾਰ ਹੋ ਗਈਆਂ, ਦੂਜੇ ਪਾਸੇ ਵੀ ਪਾੜ ਪੈ ਗਏ ਆ।
ਇਹ ਮਕਾਨ ਵੀ ਜਿਹੜਾ ਹੈਗਾ ਗੁਆਂਢੀਆਂ ਦਾ ਤਕਰੀਬਨ ਕਾਫੀ ਥੱਲੇ ਧੱਸ ਗਿਆ ਲੱਗਦਾ ਜੀ।
ਥੱਲੇ, ਹਾਂਜੀ। ਇਹ ਰਾਤੋਂ ਰਾਤ ਹੋ ਗਿਆ ਇੱਕਦਮ, ਇੱਕਦਮ ਰਾਤੋਂ ਰਾਤ।
ਇਹ ਭੈਣ ਜੀ ਕਿਉਂ ਹੋਇਆ, ਹੋਇਆ ਕਿਉਂ ਆ?
ਇਹ ਤੇਜ਼ ਬਾਰਿਸ਼ ਦੇ ਕਾਰਨ, ਇੱਕ ਆ ਜਿਹੜੀ ਟੂਟੀ ਆ ਉਹਦੀ ਲੀਕੇਜ ਦੇ ਕਾਰਨ ਉਹ ਸਾਰੀ ਗਲੀ ਵੀ ਸਾਰੀ ਬਹਿ ਗਈ ਆ।
ਕਿਉਂ ਕਿਉਂ ਨਹੀਂ ਪ੍ਰਸ਼ਾਸਨ ਨੇ ਕੰਮ ਕਰਾਇਆ ਅਜੇ ਤੱਕ?
ਪਤਾ ਨਹੀਂ ਜੀ, ਹੁਣ ਇਹ ਤਾਂ ਇਹਨਾਂ ਨੂੰ ਦੇਖਣਾ ਚਾਹੀਦਾ, ਨਾਲੇ ਰੋਜ਼ ਲੰਘਦੇ ਵੜਦੇ ਆ, ਸਾਰਾ ਕੁਝ ਦਿੱਤਾ ਜਾਂਦਾ।
ਕਿਉਂਕਿ ਬਿੱਲ ਦਿੱਤੇ ਜਾਂਦੇ ਐ, ਬਿੱਲ ਦਿੱਤੇ ਜਾਂਦੇ ਐ।
ਇਹ ਜਾ ਕੇ ਆਇਆ ਉੱਥੇ ਜਾ ਕੇ, ਉਹ ਕਹਿੰਦੇ ਸੀ ਵੀ ਮੀਂਹ ਹਟ ਲੈਂਦਾ, ਫਿਰ ਮੀਂਹ ਹਟ ਲੈਂਦਾ, ਫਿਰ ਮੀਂਹ ਹਟਣ ਤੋਂ ਬਾਅਦ ਵੀ ਉਹਨਾਂ ਨੇ ਆਏ ਨੇ ਆਖੇ ਤੁਸੀਂ ਬਾਹਰੋਂ ਪਲੰਬਰ ਨੂੰ ਬੁਲਾ ਲਓ, ਪਲੰਬਰ ਨੂੰ ਬੁਲਾ ਕੇ ਬਾਅਦ ਵਿੱਚ ਤੁਸੀਂ ਆਖੇ ਆਪਣਾ ਇਹ ਬੰਦ ਕਰਵਾ ਦਿਓ ਲੀਕ।
ਅੱਛਾ ਜੀ। ਜੀ।
ਆ ਜਿਹੜੀ ਟੂਟੀ ਆ ਇਹ ਲੀਕੇਜ ਹੋਣ ਦੇ ਨਾਲ ਆ ਸਾਰੀ ਗਲੀ ਬਹਿ ਗਈ ਆ। ਇਹਦੇ ਨਾਲ ਜਿਹੜੀ ਕੰਧ ਆ ਇਹਦਾ ਪਾਣੀ ਅੰਦਰ ਪੈ ਪੈ ਕੇ ਆ ਸਾਰੀ ਕੰਧ ਖਰਾਬ ਹੋ ਗਈ ਆ। ਇਹ ਘੱਟੋ ਘੱਟ ਵੀ ਛੇ ਮਹੀਨੇ ਹੋ ਗਏ, ਪਹਿਲਾਂ ਪਾਣੀ ਅੰਦਰ ਪੈਂਦਾ ਰਿਹਾ, ਹੁਣ ਇਹ ਸਾਰੀ ਗਲੀ ਬਹਿ ਗਈ ਆ, ਪਰਲੀ ਗਲੀ ਨੂੰ ਵੀ ਨੁਕਸਾਨ ਹੋ ਗਿਆ। ਉਹ ਪਰ ਪਰੇ ਤੱਕ ਜਿਹੜਾ ਘਰ ਆ ਪੂਰਾ ਇਹ ਥੱਲੇ ਦੱਬ ਗਿਆ ਆ। ਇਹਦੇ ਨਾਲ ਆ ਜਿਹੜੀ ਕੰਧ ਇਹ ਵੀ ਪੂਰਾ ਡਿੱਗਣ ਦਾ ਨੁਕਸਾਨ ਹੋ ਗਿਆ ਆ।
ਮੰਗ ਕੀ ਕਰਦੇ ਆ, ਕੀ ਚਾਹੁੰਦੇ ਆ ਹੁਣ?
ਮੰਗ ਇਹ ਕਰਦੇ ਆ ਕਿ ਜਿਹੜੀ ਆਹ ਗਲੀ ਆ ਇਹ ਇਹ ਹੁਣ ਦੇਖਣ ਆ ਕੇ ਸਰਪੰਚ।
ਮੰਗ ਕੀ ਕਰਦੇ ਆ?
ਮੰਗ ਇਹ ਕਰਦੇ ਆ ਪ੍ਰਸ਼ਾਸਨ ਨੂੰ ਵੀ ਤੁਸੀਂ ਆ ਕੇ ਦੇਖੋ ਵੀ ਸਾਡੀ ਜਿਹੜੀ ਮਾੜੀ ਮੋਟੀ ਰਿਪੇਅਰ ਹੋਣੇ ਵਾਲੀ ਹੈ ਜਾਂ ਨਵੇਂ ਮਕਾਨ ਬਣਨੇ ਵਾਲੇ ਜਾਂ ਕੁਛ, ਉਹਨਾਂ ਬਾਰੇ ਸਾਨੂੰ ਆ ਕੇ ਦੇਖਣ।
ਜੀ।
ਗਰੀਬੀ ਦੇ ਵਿੱਚ ਦੇਖੋ ਬੰਦਾ ਕੀ ਕਰੂਗਾ। ਹੁਣ ਇਹ ਜਿਹੜੇ ਮਕਾਨ ਢਿੱਠੇ ਆ, ਇਹਨਾਂ ਨੂੰ ਪਾਉਣਾ ਤਾਂ ਬੜਾ ਔਖਾ ਹੈ, ਪਹਿਲਾਂ ਹੀ ਮਸੀਂ ਖਰੀਦ ਹੋਏ ਆ ਇਹ। ਹੁਣ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਉਹ ਆ ਕੇ ਮੌਕਾ ਦੇਖਣ ਤੇ ਇਹਨਾਂ ਨੂੰ ਕੁਛ ਬਣਾਉਣ ਲਈ ਸਾਨੂੰ ਜਿਹੜੀ ਆ ਲੋੜਵੰਦ ਚੀਜ਼ਾਂ ਦੇਣ, ਜਾਂ ਫਿਰ ਸਾਨੂੰ ਪੈਸਾ ਦੇਣ, ਜਾਂ ਕੋਈ ਜ਼ਰੂਰਤਮੰਦ ਜਿਹੜੀਆਂ ਚੀਜ਼ਾਂ ਦੇ ਕੇ ਸਾਡੀ ਮੁਕੰਮਲ ਕਰਾਉਣ, ਇਹਨੂੰ ਮਾੜਾ ਮੋਟਾ ਰਿਪੇਅਰ ਕਰਾਉਣ ਜਾਂ ਕੁਛ ਵੀ ਹੋਰ ਵੀ।
ਡਿੱਗਣ ਤਾਂ ਫਿਰ ਸਾਰੇ ਹੀ ਖੁੱਲਾ।
ਪਹਿਲਾਂ ਕੰਧ ਦਾ ਹੋਇਆ, ਫਿਰ ਆ ਵੀ ਪਹਿਲੀ ਹੁਣ ਤੱਕ ਆ ਸਾਰੀਆਂ ਜਿਹੜੀਆਂ ਤੇੜਾਂ ਰਸੋਈ ਦੀਆਂ।
ਇਹ ਭੈਣ ਜੀ ਕਿਹਨਾਂ ਦਾ ਘਰ ਹੈ ਜੀ?
ਇਹ ਮੇਰਾ ਘਰ ਆ ਜੀ, ਮੇਰਾ ਨਾਮ ਰੇਖਾ ਰਾਣੀ ਆ, ਮੈਂ ਜੱਬੋਵਾਲ ਦੀ ਵਸਨੀਕ ਵਾ। ਮੀਂਹ ਦੇ ਕਾਰਨ ਮੇਰੇ ਸਾਰੇ ਘਰ ਦੀ ਬਰਬਾਦੀ ਹੋ ਗਈ ਆ। ਮੈਂ ਇੰਨੇ ਜੋਗੀ ਵੀ ਹੈ ਨਹੀਂ ਕਿ ਇਹਨਾਂ ਨੂੰ ਦੁਬਾਰਾ ਰਿਪੇਅਰ ਕਰਵਾ ਸਕਾਂ ਜਾਂ ਮੈਂ ਕੁਛ ਕਰਵਾ ਸਕਾਂ।
ਇਹ ਭੈਣੇ ਹੋਇਆ ਕੀ ਹੈ?
ਇਹ ਮੀਂਹ ਦੇ ਨਾਲ ਹੌਲੀ ਹੌਲੀ ਅੰਦਰੋਂ ਪਾਣੀ ਪੈ ਪੈ ਕੇ, ਆਹ ਦੇਖੋ ਸਾਹਮਣੇ ਵੀ ਸਾਰੀਆਂ ਤੇੜਾਂ ਆ ਗਈਆਂ ਆ, ਤੇ ਉਹ ਜਿਹੜਾ ਨਾਲ ਵਾਲੀ ਕੰਧ ਪਾੜਾ ਆ ਜਿਹੜੀ ਮਤਲਬ ਡਿੱਗੀ ਆ,
ਇਹ ਕਿਹੜੇ ਮੀਂਹ ਦੇ ਨਾਲ ਹੋਇਆ? ਕਿਉਂਕਿ ਮੀਂਹ ਚਾਰ ਪੰਜ ਦਿਨ ਤੋਂ ਲਗਾਤਾਰ ਪੈਂਦੇ ਹੈਗੇ ਆ।
ਹਾਂਜੀ, ਪਹਿਲਾਂ ਵੀ ਮੀਂਹ ਜਿਹੜੇ ਪੈਂਦੇ ਸੀ ਉਹਨਾਂ ਨਾਲ ਪੈਂਦਾ ਪੈਂਦਾ ਪੈਂਦਾ, ਜਿਹੜੇ ਹੁਣ ਮੀਂਹ ਪਏ ਆ ਇਹਨਾਂ ਨਾਲ ਜ਼ਿਆਦਾ ਪ੍ਰਭਾਵਿਤ ਹੋ ਗਿਆ।
ਇਹ ਛੱਤ ਡਿੱਗੀ ਆ ਜਾਂ ਉਧੇਰੀ ਗਈ ਆ, ਕੀ ਹੋਇਆ ਸੀਗਾ?
ਇਹ ਛੱਤ ਹੈ ਨਾ ਡਿੱਗਦੀ ਡਿੱਗਦੀ ਡਿੱਗ ਗਈ ਆ। ਇਹ ਦੇਖ ਲਓ ਹੁਣ ਤੁਸੀਂ, ਇੱਥੇ ਤੱਕ ਹੋ ਗਿਆ ਕਿ ਇਸ ਹੌਲੀ ਹੌਲੀ ਕਰਕੇ ਥੋੜਾ ਦੂਜਾ ਕੀਤਾ ਆ ਵੀ ਜਿਹੜਾ ਮਤਲਬ
ਜੀ ਭੈਣ ਜੀ, ਸਾਰੇ ਬਾਲੇ ਜਿਹੜੇ ਆ ਇਹ ਕਿਸ ਤਰ੍ਹਾਂ ਹੋਇਆ ਵਾ ਇਹ?
ਇਹ ਬਾਲੇ ਹੌਲੀ ਹੌਲੀ ਸਾਰੇ ਡਿੱਗਣੇ ਸਟਾਰਟ ਹੋ ਗਏ। ਉਹ ਤੋਂ ਬਾਅਦ ਹੌਲੀ ਅਸੀਂ ਇੱਧਰ ਰਿਹਾਇਸ਼ ਬੰਦ ਕਰ ਦਿੱਤੀ। ਅਸੀਂ ਰਿਹਾਇਸ਼ ਬੰਦ ਕਰਤੀ ਕਿ ਜੇ ਅਸੀਂ ਥੱਲੇ ਆ ਗਏ ਤਾਂ ਅਸੀਂ ਤਾਂ ਰਾਤੋਂ ਰਾਤ ਵੀ ਡਿੱਗ ਸਕਦੀ, ਅਸੀਂ ਮਰ ਸਕਦੇ ਜਾਂ ਕੁਛ ਵੀ, ਅਸੀਂ ਨੁਕਸਾਨ ਨਾ ਝੱਲਦੇ ਹੋਏ ਫਿਰ ਅਸੀਂ ਯਾਨੀ ਕਿ ਹੋਰ ਪਾਸੇ ਰਹਿਣ ਲੱਗ ਪਏ। ਹੁਣ ਅਸੀਂ ਇੱਥੇ ਰਹਿਣਾ ਬੰਦ ਕਰਤਾ, ਪਰ ਹੁਣ ਸਾਡਾ ਰਹਿਣਾ ਇੰਨਾ ਮੁਹਾਲ ਹੋ ਗਿਆ ਆ ਕਿ ਸਾਡਾ ਬਹੁਤ ਜ਼ਿਆਦਾ ਬੁਰਾ ਹਾਲ ਆ। ਕੀ ਬੋਲਾਂ, ਮੈਂ ਵੀ ਅੰਗਹੀਣ ਆ, ਮੇਰਾ ਘਰ ਵਾਲਾ ਵੀ ਅੰਗਹੀਣ ਆ। ਆ ਸਾਡਾ ਇੱਕ ਰੋਜੀ ਰੋਟੀ ਦਾ ਸਾਧਨ ਜਿਹੜਾ ਉਹ ਸਿਲਾਈ ਆ, ਬਾਕੀ ਸਾਡਾ ਕੋਈ ਸਾਧਨ ਨਹੀਂ ਹੈਗਾ। ਅਸੀਂ ਉਨਾ ਕੁ ਕਮਾਉਂਦੇ, ਉਨਾ ਖਾਂਦੇ, ਸਾਡਾ ਬਹੁਤ ਸੋਹਣਾ ਗੁਜ਼ਾਰਾ ਹੁੰਦਾ, ਪਰ ਅਸੀਂ ਇੰਨੇ ਜੋਗੇ ਨਹੀਂ ਹੈਗੇ ਕਿ ਮੰਗ ਅਸੀਂ ਇਹ ਕਰਦੇ ਹਾਂ ਕਿ ਸਾਡੇ ਆ ਜਿਹੜੇ ਮਕਾਨ ਢਿੱਠੇ ਆ ਇਹਨਾਂ ਦੀ ਥੋੜ੍ਹੀ ਜਿਹੀ ਭਰਪਾਈ ਹੋ ਸਕੇ।
ਮੰਗ ਕੀ ਕਰਦੇ ਆ ਭੈਣ ਜੀ?
ਸਰਕਾਰ ਨੂੰ ਇਹ ਮੰਗ ਕਰਦੇ ਆ ਕਿ ਸਾਡੀ ਇਹ ਮੰਗ ਪੂਰੀ ਕੀਤੀ ਜਾਵੇ।